Good morning everyone. ਸਭ ਤੋਂ ਪਹਿਲੇ ਮੈਂ thanks ਕਰਦਾ ਵੀ ਜਿਹੜੇ ਸ਼ਾਰਟ ਨੋਟਿਸ ਤੇ ਇੰਨੇ ਪਾਰਟਿਸਪੈਂਟਸ ਆਏ ਹੈ, ਸਟੂਡੈਂਟਸ ਹੈ, ਸ਼ਹਿਰ ਦੇ ਮੋਹਤਬਰ ਬੰਦੇ ਹੈ, ਤੇ ਉਹਨਾਂ ਦਾ ਮੈਂ ਜ਼ਿਲ੍ਹਾ ਪੁਲਿਸ ਵੱਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਜਿਹੜੀ ਇਹ ਮੂਵਮੈਂਟ ਹੈ, ਇਹਦੇ ਬਾਰੇ ਇਸ ਤੇ ਵਿਚਾਰ ਕਰਨਗੇ ਜਦੋਂ ਰੈਲੀ ਖਤਮ ਹੋਊਗੀ। ਇਹ ਇੱਕ ਬੜਾ ਅੱਛਾ ਉਪਰਾਲਾ ਹੈ, ਦੋ ਹਜ਼ਾਰ ਉੱਨੀ 'ਚ ਸ਼ੁਰੂ ਹੋਇਆ ਸੀਗਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਫਿਟ ਇੰਡੀਆ ਨੂੰ ਲੈ ਕੇ, ਫਿਟ ਇੰਡੀਆ ਮੂਵਮੈਂਟ। ਇਹ ਕਈ ਕੰਟਰੀਜ਼ 'ਚ ਮੂਵਮੈਂਟ ਚੱਲੀਆਂ ਸੀਗੀਆਂ। ਜਰਮਨ ਦੇ ਵਿੱਚ ਫਿਟ ਫੈਟ ਮੂਵਮੈਂਟ ਚੱਲੀ ਸੀਗੀ, ਚਾਈਨਾ 'ਚ ਵੀ ਚੱਲੀ ਹੈ ਤੇ ਅੱਜ ਅਸੀਂ ਬੜੇ ਖੁਸ਼ਕਿਸਮਤ ਹਾਂ, ਅਸੀਂ ਮਲੇਰਕੋਟਲੇ ਦੇ ਜ਼ਿਲ੍ਹੇ ਵਿੱਚ ਇਸ ਨੂੰ ਮਨਾ ਰਹੇ ਹਾਂ ਤੇ ਇੱਕ ਫਿਟਨੈਸ ਦਾ ਉਦੇਸ਼ ਦੇ ਰਹੇ ਹਾਂ ਤਾਂ ਕਿ ਜਿੰਨਾ ਅਸੀਂ ਫਿਟ ਰਹੀਏ, ਉਨਾ ਹੀ ਅਸੀਂ ਮੈਂਟਲੀ ਤੰਦਰੁਸਤ ਰਵਾਂਗੇ ਤੇ ਚੰਗੇ ਕੰਮ ਕਰਾਂਗੇ।
ਜੂਨੀਅਰ ਟੀਮ ਸੀ ਓਲੰਪੀਅਨ ਦੀ, ਉਹਦੇ ਕੈਪਟਨ ਰਹੇ। ਬਹੁਤ ਵੱਡੇ ਬਾਪ ਦੇ ਬਹੁਤ ਵੱਡੇ ਬੇਟੇ ਔਰ
Fit mind is always a healthy soul. ਸੋ ਇਸ ਕਰਕੇ ਮੈਂ ਆਸ ਕਰਦਾ ਵੀ ਇਹ ਇੱਕ ਰੂਟੀਨ ਵਾਲਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ, ਇਹਨੂੰ ਆਪਾਂ ਕੰਟੀਨਿਊਸਲੀ ਕਰੀਏ ਤੇ ਆਉਣ ਵਾਲੇ ਬੱਚਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਹੋਰ ਜੋੜੀਏ ਤਾਂ ਕਿ ਸਾਡਾ ਸ਼ਹਿਰ ਫਿਟ ਹੋਵੇ ਤੇ ਤੰਦਰੁਸਤ ਹੋਵੇ। ਧੰਨਵਾਦ, ਜੈ ਹਿੰਦ।
ਅੱਜ ਇਸ ਮੌਕੇ ਤੇ ਜਿਹੜਾ ਅੱਜ ਸੰਡੇ ਔਨ ਸਾਈਕਲ ਦਾ ਇੱਕ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਜਾਰੀ ਕੀਤਾ ਗਿਆ ਫਿੱਟ ਇੰਡੀਆ ਮੂਵਮੈਂਟ ਦਾ, ਤੇ ਇਹਦੇ ਵਿੱਚ ਮੈਂ ਸਾਰਿਆਂ ਵੱਲੋਂ welcome ਕਰਦਾ ਸ਼੍ਰੀ ਅਜੀਤ ਗਗਨ ਅਜੀਤ ਸਿੰਘ ਜੀ, ਐਸਐਸਪੀ ਮਲੇਰਕੋਟਲਾ ਸਰ ਦਾ, ਤੇ ਨਾਲ ਹੀ ਮੈਂ welcome ਕਰਦਾ ਸਾਰੇ ਆਫੀਸਰਸ the and colleagues ਦਾ ਜਿਹੜੇ ਮਾਲੇਰਕੋਟਲਾ ਪੁਲਿਸ ਤੋਂ ਅੱਜ ਸਾਡੇ ਵਿੱਚ ਸ਼ਾਮਲ ਹੋਏ ਨੇ। ਐਂਡ ਸਭ ਤੋਂ ਉੱਪਰ ਜਿਹੜਾ ਮੈਂ ਚਾਹੁੰਦਾ ਕਿ ਜਿਹੜੀ ਮੈਂ ਖੁਸ਼ੀ ਪ੍ਰਗਟ ਕਰਦਾ ਕਿ ਜਿਹੜੇ ਅੱਜ ਸਾਡੇ ਨਾਲ ਇਸ ਸਾਈਕਲ ਰੈਲੀ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਬੱਚੇ, ਤੇ ਜਿਹੜਾ ਸਾਡਾ ਉਦੇਸ਼ ਹੈ, ਜਿਹੜਾ ਸਰਕਾਰ ਦਾ ਉਦੇਸ਼ ਹੈ ਕਿ ਫਿੱਟ ਇੰਡੀਆ ਮੂਵਮੈਂਟ ਦਾ ਹੈਗਾ, ਉਹਨਾਂ ਦਾ ਮੈਂ welcome ਕਰਦਾ। ਐਂਡ ਸਰ the permission ਨਾਲ ਅ, ਮੈਂ ਹੁਣ ਸਾਰਿਆਂ ਨੂੰ ਇਹੀ ਕਹਿਣਾ ਕਿ ਇੱਕ ਵਾਰ ਲਾਈਨ ਅਪ ਹੋ ਜਾਣ ਤਾਂ ਕਿ ਆਪਾਂ ਇਸ ਸਾਈਕਲ ਰੈਲੀ ਨੂੰ ਜਲਦ ਤੋਂ ਜਲਦ ਸ਼ੁਰੂ ਕਰ ਸਕੀਏ।
ਖੁਦ ਜਿਹੜੇ ਨੇ ਹਾਕੀ ਦੇ ਬਹੁਤ ਵੱਡੇ ਪਲੇਅਰ ਨੇ, national gold medalist, Olympic party Olympian। ਇਹਦੇ ਨਾਲ ਹੀ ਮੇਰੇ ਖਿਆਲ ਹੈ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਹੈਗਾ, ਉਹ ਇਹਨਾਂ ਦੇ ਸਪੋਰਟਸ ਹੋਣ ਤੇ ਫਖਰ ਮਹਿਸੂਸ ਕਰ ਰਿਹਾ ਹੈ ਤੇ ਮਲੇਰਕੋਟਲੇ ਦੀ ਵੀ ਸਪੋਰਟਸ ਦੇ ਵਿੱਚ ਵੀ ਸਰ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਨੂੰ ਹਾਕੀ, ਫੁੱਟਬਾਲ, ਇਸ ਤੋਂ ਇਲਾਵਾ ਸਰ ਅਸੀਂ ਤੁਹਾਨੂੰ ਬਾਕਸਿੰਗ ਦੇ ਵਿੱਚ, ਰੈਸਲਿੰਗ ਦੇ ਵਿੱਚ ਪੰਜਾਬ ਦੀਆਂ ਬੈਸਟ ਟੀਮਾਂ ਜਿਹੜੀਆਂ ਨੇ ਉਹ ਦੇ ਦਾਂਗੇ ਸਰ, ਤੁਹਾਡੀ ਸਰਪ੍ਰਸਤੀ ਅਧੀਨ। ਤੇ ਹੁਣ ਮੈਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਬੇਨਤੀ ਕਰਦਾ, सुना है लोग तुझे आंख भर के देखते हैं, सो तेरे शहर में कुछ दिन ठहर के देखते हैं। सुना है बोलो तो बातों से फूल झड़ते हैं, ये बात है तो चलो बात करके देखते हैं। काबिल एहतराम गगन अजीत ਸਿੰਘ ਐਸਐਸਪੀ, ਕੁਲਦੀਪ ਸਿੰਘ ਡੀਐਸਪੀ ਮਲੇਰਕੋਟਲਾ, ਰਣਜੀਤ ਸਿੰਘ ਡੀਐਸਪੀ special branch. ਅਸੀਂ ਕਾਵਾਂ ਤੇਰੀ ਗਲ ਘੱਗਰੀਆਂ ਪਾਵਾਂ।
ਪੂਰੇ ਲੈ ਲਓ। ਦੇਖੋ ਜੀ, ਦੇਖੋ।
ਇਹ ਰੈਲੀ ਸ਼ੁਰੂ।
ਟੀਚਰ ਸਾਹਿਬਾਨ ਅੱਗੇ ਰਹਿਣਗੇ ਤੇ ਕੋਈ ਵੀ ਬੰਦਾ ਇਸ ਰੈਲੀ ਦੀ ਜਿਹੜੀ ਵੈਨ ਹੈ, ਉਸ ਨੂੰ ਕ੍ਰਾਸ ਨਹੀਂ ਕਰੇਗਾ। शाबाश बेटे। उठाए सर बढ़े चलो तने हुए गरूर से, तुम्हारे काफिले की शान देखती हैं दूर से हिमालय की चोटियां। कसम तुम्हारी आन की, फिदा तुम्हारी शान के, बढ़ा के हाथ तोड़ लो सितारे आसमान के। उठाओ शाख कहकशां बढ़े।